ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅਸੀਂ ਸਕੂਲੋਂ ਆ ਗਏ ਤੇ ਮੈਂ ਆਂਦੇ ਸਾਰ ਵੜ ਗਈ ਰਸੋਈ 'ਚ। ਭੁੱਖ ਲੱਗੀ ਹੋਈ ਸੀ ਮੈਨੂੰ। ਮੈਨੂੰ ਇੱਥੇ ਦਿਖੇ ਨੇ ਚਾਵਲ, ਡੋਂਗੇ 'ਚ ਪਏ ਹੋਏ ਨੇ ਤੇ ਬਣੀ ਹੈ ਸੋਇਆਬੀਨ ਦੀ ਵੜੀਆਂ ਪਈਆਂ ਨੇ, ਉਹ ਵਿੱਚ ਪਾ ਕੇ ਹੁਣ ਖਾ ਲੈਂਦੇ ਹਾਂ। ਖਾਣ ਤੋਂ ਬਾਅਦ ਮਿਲਦੇ ਹਾਂ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸ਼ਾਮ ਦੇ 4 ਵੱਜ ਚੁੱਕੇ ਨੇ ਤੇ ਅੱਜ ਅਸੀਂ ਲੇਟ ਹੋ ਗਏ ਬਲੌਗ ਸਟਾਰਟ ਕਰਨ ਵਿੱਚ। ਤੇ ਮੈਂ ਬਣਾਉਂਦੀ ਪਈ ਹਾਂ ਚਾਹ। ਇਹ ਮੈਂ ਕੁੱਟ ਕੇ ਪਾਤੀ ਲਾਚੀ। ਮੈਨੂੰ ਲਾਚੀ ਤੋਂ ਬਗੈਰ ਚਾਹ ਨਹੀਂ ਪਸੰਦ। ਕਦੀ ਤੁਸੀਂ ਵੀ ਆਓ ਜੇ, ਤੁਹਾਨੂੰ ਚਾਹ ਬਣਾ ਕੇ ਪਿਆਵਾਂਗੀ ਟੇਸਟੀ ਟੇਸਟੀ। ਆ ਦੇਖੋ, ਉਬਾਲੇ ਆਉਂਦੇ ਨੇ, ਹੈਨਾ? ਹੋਰ ਕੀ ਹੈ? ਤੇ ਨਵਦੀਪ ਹੁਣ ਥੋੜ੍ਹੀ ਠੀਕ ਹੈ, ਮੈਂ ਪੁੱਛਿਆ ਸੀ, ਹੁਣ ਤਬੀਅਤ ਠੀਕ ਹੋ ਗਈ ਉਹਦੀ, ਸਹੀ ਵਧੀਆ ਠੀਕ ਹੈ।
ਹਾਂਜੀ, ਮੈਂ ਚਾਵਲ ਤਾਂ ਪਾ ਲਏ। ਮੰਮੀ ਗੁੱਸੇ ਹੈ ਮੇਰੇ ਨਾਲ।
ਮੈਂ ਬੋਲੀ ਨਾ ਫਾਲਤੂ।
ਕਿਉਂ? ਹੋਇਆ ਕੀ ਹੈ?
ਨਹੀਂ ਹੈ।
ਹੋਇਆ ਕੀ ਹੈ?
ਕੰਪਲੇਨ तो कर दी है, कह रहे कि देखेंगे क्या प्रॉब्लम है।
ਹਾਂ ਮੰਮੀ।
अब क्या खाना है?
ਮੈਂ ਕੀਤਾ ਕੀ ਹੈ?
ਕੀ ਹੈ? ਮੂੰਹ ਸਜਾਈ ਬੈਠੀ ਹੈ, ਕੀ ਗੱਲ ਕੀ ਹੈ? ਕੀ ਗੱਲ ਹੋਈ ਹੈ?
ਦੇਖੋ, ਮੰਮੀ ਦੇ ਆਰਾਮ ਨਾਲ ਚਾਹ ਪੀਤੀ ਜਾਂਦੇ ਨੇ ਬਸ। ਬੋਲਦੇ ਕਿਉਂ ਨਹੀਂ ਫਿਰ ਮੇਰੇ ਨਾਲ? ਦੱਸੋ, ਕਿਉਂ ਨਹੀਂ ਬੋਲਦੇ ਪਏ?
ਮੈਂ ਕੋਈ ਕੰਮ ਆਖ ਦਿੰਦੀ ਆ ਨਾ, ਇਹ ਮੰਨਦੀ ਨਹੀਂ ਕਹਿਣਾ ਮੇਰਾ ਜਮਾਂ ਹੀ।
ਨਾ ਮੰਨਦੀ, ਮੰਨਿਆ ਕਰ ਬੇਟਾ।
ਮੈਂ ਕੀ ਨਹੀਂ ਮੰਨਿਆ? ਕੀ ਨਹੀਂ ਮੰਨਿਆ, ਦੱਸੋ। ਦੱਸੋ।
ਮੜ ਦੱਸਣਾ ਜ਼ਰੂਰੀ ਹੈ ਤੈਨੂੰ ਹਰ ਗੱਲ?
ਥੋੜੀ ਜਿਹੀ ਪਾ ਦੇ।
ਨਹੀਂ, ਵੀਰਾ ਨਹੀਂ ਦਾ, ਇਹ ਵੀਰਾ ਰੱਖ ਦੇ ਇੱਧਰ। ਲੈ ਨਵਦੀਪ ਨੂੰ ਲੈ ਲੈ।
ਜਾਂਦੇ ਨੇ, ਉਹ ਖੋਹ ਕੇ ਲੈ ਗਏ।
ਮੈਨੂੰ ਪਸੰਦ ਨਹੀਂ, ਮੇਰੇ ਮਨਾ ਵੀ ਕੀਤਾ ਹੋਇਆ ਨਾਲੇ ਦੁੱਧ, ਨਹੀਂ ਤਾਂ ਮੈਂ ਪੀ ਲੈਂਦੀ ਜਾ ਕੇ।
ਓ ਹੈਲੋ, ਝਿੜਕੇ।
ਤੁਹਾਨੂੰ ਡੈਡੀ ਬਿਨਾ ਕੌਣ ਝਿੜਕੇ?
ਕੀ ਹੈ?
ਪਾ ਥੋੜਾ ਜਿਹਾ।
ਨਹੀਂ ਪਾਉਂਦੀ ਮੈਂ ਤਾਂ।
ਪਾ ਦੇ। ਹੈ ਟੱਪ ਕੋਈ ਨਾ ਹੋਵੇ ਤਾਂ।
ਕੀ? ਕੀ ਹੈ?
ਓਏ, ਕੀ ਹੈ?
ਨਾ, ਨਾ, ਰਿਮੋਟ ਨਹੀਂ ਦਿੱਤੀ ਜਾਂਦਾ। ਰਿਮੋਟ ਦੇ ਦੇ, ਰਿਮੋਟ ਦੇ।
ਓਏ। ਹੱਥ ਪਰਾਂ ਕਰ, ਚੌੜੀ ਹੋ ਗਈ।
ਆ ਗਿਆ, ਆ ਗਿਆ ਮੇਰੇ ਕੋਲ।
ਓਏ ਛੋਟਿਆ, ਛੋਟੀਆਂ ਛੋਟੀਆਂ ਗੱਲਾਂ ਤੇ ਗੁੱਸਾ ਨਹੀਂ ਕਰੀਦਾ ਛੋਟਿਆ।
ਤੂੰ ਫਾਲਤੂ ਨਾ ਬੋਲ।
ਓ ਛੋਟੂ।
ਉਹ ਮਾਰ ਗਈ। ਓਏ ਓਏ ਛੋਟਿਆ, ਇਹ ਛੋਟੀਆਂ ਛੋਟੀਆਂ ਗੱਲਾਂ ਤੇ ਗੁੱਸਾ ਨਹੀਂ ਕਰੀਦਾ ਛੋਟੇ।
ਮੈਂ ਵੇਖ ਲਿਆ ਫਿਰ।
ਓ ਛੋਟੇ ਛੋਟੇ, ਉਹ ਮਾਰੀ ਜਾਂਦੀ ਹੈ।
Mummy mummy.
ਚੁੱਪ ਕਰਕੇ ਚਾਵਲ ਖਾ ਲਿਆ, ਠੀਕ ਹੈ ਨਾ?
ਇਹ ਛੋਟਾ, ਇਹ ਛੋਟਾ ਨਾ, ਓ ਛੋਟੇ, ਓ ਛੋਟੇ, ਇਹ ਛੋਟਾ ਛੋਟੂ, ਇਹ ਛੋਟੂ ਛੋਟੇ ਛੋਟੀਆਂ ਗੱਲਾਂ ਤੇ ਗੁੱਸਾ ਕਰਦਾ ਹੈ ਛੋਟਾ।
ਹਾਂ, ਮੇਰੇ ਨਾਲ ਬੋਲਣਾ, ਠੀਕ ਹੈ ਨਾ? ਮੈਂ ਬੋਲਦੀ ਨਹੀਂ। ਪਾਸੇ ਕਰ ਲੈ ਇਹਨੂੰ।
ਇੱਕੋ ਦਮ ਲੂਰਿਆਂ ਤਰ੍ਹਾਂ ਪੈਂਦੀ ਹੈ ਛੋਟੇ। ਚੱਲ ਪਰਾਟ। ਓਏ ਡੋਗਰਾ, ਤੂੰ ਅੰਦਰ ਕਦੋਂ ਤੱਕ ਬੈਠਾ ਰਹੇਂਗਾ ਡੋਗਰਾ? ਬਾਹਰ ਨਿਕਲ ਡੋਗਰਾ।
ਇਹ ਕੀ ਹੈ? ਹੈਂ?
ਇਹ ਸਾਡਾ ਛੋਟਾ ਡੋਗਰ ਏ।
ਦੱਸੋ ਕਿ ਬੋਲਣ।
ਡੋਗਰਾ ਅੰਦਰ ਬੈਠਾ ਬੈਠਾ ਬੋਲੀ ਜਾਏਗਾ ਕਿ ਬਾਹਰ ਵੀ ਨਿਕਲੇਗਾ ਡੋਗਰਾ?
ਡੋਗਾ ਡੋਗਾ ਕੀ ਹੁੰਦਾ ਹੈ?
ਮੈਂ ਤੇਰੇ ਵੀ ਡੋਗਰੇ ਡੁਗਰੇ ਨਾ ਨਹੀਂ।
ਡੋਗਰਾ,
ਮੈਂ ਫੜ ਲੈਣਾ ਨਾ ਜਿਲੇ।
ਓਏ ਡੋਗਰਾ, ਅੱਖਾਂ 'ਚ ਅੱਖਾਂ ਪਾ ਕੇ ਤਾਂ ਵੇਖ ਡੋਗਰਾ, ਤੇਰੇ 'ਚ ਹਿੰਮਤ ਹੈਗੀ ਐ?
ਅੱਖਾਂ ਹੀ ਬੰਦ ਕਰ ਲਿਆ ਮੈਂ।
ਅੱਖਾਂ ਹੀ ਬੰਦ ਹੋ ਗਈਆਂ ਤੇਰੀਆਂ।
ਮੈਨੂੰ ਲੱਗਦਾ ਸ਼ਾਮ ਦੀ ਰੋਟੀ ਤੂੰ ਖਾਣੀ ਕੋਈ ਨਹੀਂ। ਹਾਂ।
ਕਿਉਂ, ਰੋਟੀ ਖਾਣ ਦਾ ਇਹਦੇ ਨਾਲ ਕੀ ਮਤਲਬ ਹੈ? ਹੈਂ?
ਹਾਂ,
ਬੜੀ ਬਹੁਤ ਜ਼ਿਆਦਾ ਤਗੜਾ ਹੁੰਦਾ।
ਠੀਕ ਹੈ ਨਾ?
ਡੋਗਰਾ, ਤੂੰ ਰੋਟੀ ਨਹੀਂ ਦਿੰਦਾ ਮੈਨੂੰ।
ਜਮਾ ਨਹੀਂ ਦਿੰਦੀ ਤੈਨੂੰ ਅੱਜ।
ਤੈਨੂੰ ਘਸੀਟਾਂਗਾ ਵੱਧ ਤੇ ਕੁੱਟਾਂਗਾ ਘੱਟ ਡੋਗਰਾ। ਓਏ ਓਏ, ਆ ਮਾਰੀ ਜਾਂਦੀ ਹੈ।
Mummy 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 mummy.
ਮੈਨੂੰ ਘਸੀਟੇਗਾ, ਮੈਨੂੰ ਘਸੀਟੇਗਾ, ਹੈਂ?
ਇਹ ਸਾਡਾ ਨਿੱਕਾ ਡੋਗਰ।
ਤੇ ਵੱਡੇ ਮੰਮੀ ਮੰਮੀ ਇੰਨੀ ਗਰਮੀ ਛੱਤ ਤੇ ਆਏ ਹੋਏ ਨੇ। ਕੀ ਕਰਦੇ ਪਏ ਜੇ? ਹੈਂ? ਉਹ ਮੈਂ ਤਾਂ ਭੁੱਲ ਹੀ ਗਿਆ ਪਾਣੀ ਪਾਣਾ। ਇੰਨੀ ਗਰਮੀ ਹੋਈ ਪਈ ਹੈ। ਦੂਸਰੇ 'ਚ ਵੀ ਪਾਤਾ। ਅੱਛਾ, ਛਾਂ ਤੇ ਰੱਖਤਾ ਮੰਮੀ ਜੀ ਨੇ ਥੱਲੇ। ਹੁਣ ਦੂਸਰੇ 'ਚ ਵੀ ਪਾ ਦਿੰਦੇ ਆ।
ਮੈਂ ਥੱਲੇ ਜਾਂਦੀ ਹਾਂ, ਮੰਮੀ ਪਾਣੀ ਦਿੱਤੀ ਜਾਂਦੇ ਨੇ ਪੌਦਿਆਂ ਨੂੰ। ਹਾਂਜੀ, ਮੰਮੀ ਜੀ ਤੇ ਪਾਣੀ ਦਿੱਤੇ ਜਾਂਦੇ ਨੇ ਪੌਦੇ ਨੂੰ। ਪੁਦੀਨਾ ਹੈ ਨਾ ਇਹ, ਫਿਰ ਮੰਮੀ ਪੁਦੀਨੇ ਦੀ ਚਟਨੀ ਬਣਾਇਆ ਕਰਨਗੇ ਸਾਡੇ ਵਾਸਤੇ। ਇੱਥੇ ਸੁੱਕਾ ਪੁਦੀਨਾ ਵੀ ਪਿਆ ਹੈ। ਇੱਥੇ ਮੰਮੀ ਪੌਦਾ ਲਾਇਆ, ਆਪਾਂ ਹੋਰ ਵੀ ਬਹੁਤ ਸਾਰੇ ਲੈ ਕੇ ਆਵਾਂਗੇ ਪੌਦੇ। ਗੁਲਾਬ ਦਾ ਤਾਂ ਲੈਣਾ ਹੀ ਲੈਣਾ ਕਿਉਂਕਿ ਉਹ ਹੀ ਜ਼ਿਆਦਾ ਵਧੀਆ ਲੱਗਦਾ ਹੈ। ਹਾਂਜੀ, ਇੱਥੇ ਇੰਨਾ ਸਾਰਾ ਸੀਮਿੰਟ ਆਇਆ ਪਿਆ ਹੈ ਤੇ ਇੱਥੇ ਬਜਰੀ ਰੱਖੀ ਹੋਈ ਹੈ। ਇਹਦੇ ਉੱਪਰ ਚੜ੍ਹ ਨਹੀਂ ਸਕਦੀ ਨਾ ਮੈਂ, ਚੜ੍ਹ ਕੇ ਦੇਖਦੀ ਹਾਂ ਮੈਂ ਇਹਦੇ ਉੱਪਰ। ਮੈਂ ਜਾਣਾ ਸੀ ਥੱਲੇ। ਹਾਂਜੀ, ਇਹ ਸਾਡੇ ਬਾਥਰੂਮ ਟੋਇਲਟ ਇੱਧਰ ਨਾ ਪੁਰਾਣੇ ਹੋਏ ਪਏ ਸੀ ਜ਼ਿਆਦਾ ਹੀ। ਇੱਧਰ ਤਰੇੜਾਂ ਆਈਆਂ ਹੋਈਆਂ ਸੀ ਇਹਨਾਂ ਦੇ, ਤਾਂ ਵੀ ਛੱਤ ਡਿੱਗਣ ਜਿਹੀ ਵਾਲੀ ਹੋਈ ਪਈ ਸੀ ਇਹਨਾਂ ਦੀ। ਤੇ ਵੀ ਡੈਡੀ ਨੂੰ ਵੀ ਜਾਣ 'ਚ ਪ੍ਰੋਬਲਮ ਹੁੰਦੀ ਸੀ, ਬੂਆ ਨੂੰ ਵੀ ਜਾਣ 'ਚ ਪ੍ਰੋਬਲਮ ਹੁੰਦੀ ਸੀਗੀ, ਦਾਦੀ ਨੂੰ ਵੀ ਜਾਣ 'ਚ ਪ੍ਰੋਬਲਮ ਹੁੰਦੀ ਸੀ ਜ਼ਿਆਦਾ ਹੀ। ਤਾਂ ਹੀ ਹੁਣ ਅਸੀਂ ਮਤਲਬ ਇਹਨਾਂ ਨੂੰ ਟਪਾ ਪਟਪੂ ਕੇ ਅਸੀਂ ਹੁਣ ਨਵੇਂ ਪਾਵਾਂਗੇ ਇੱਥੇ, ਤੇ ਇੱਥੇ ਵੀ ਸਾਰੀ ਥਾਂ ਬਣ ਜੂਗੀ। ਪਤਾ ਨਹੀਂ ਸਾਡੇ ਘਰੇ ਕਾਹਦਾ ਪੇੜ ਉੱਗਿਆ ਹੋਇਆ ਹੈ ਹਰੇ ਜਿਹੇ ਪੱਤਿਆਂ ਵਾਲਾ। ਕਿੰਨੇ ਹੀ ਦਿਨ ਹੋ ਗਏ ਨੇ ਇੱਧਰ ਹੀ ਪਿਆ ਹੋਇਆ। ਪਹਿਲਾਂ ਤਾਂ ਵੱਡਾ ਸਾਰਾ ਹੋਇਆ ਪਿਆ ਸੀ ਇਹ, ਫਿਰ ਪਤਾ ਨਹੀਂ ਡਿੱਗ ਡੁੱਗ ਗਿਆ, ਹੋਰ ਥੱਲੇ ਉੱਗਿਆ ਕਿ। ਇਹਨਾਂ 'ਚ ਨਾ ਮੈਨੂੰ ਤਾਂ ਲੱਗਦਾ ਅੱਕ ਦੇ ਘੋੜੇ ਹੁੰਦੇ ਨੇ। ਪਹਿਲਾਂ ਮੈਂ ਜਦੋਂ ਜਾਂਦੀ ਸੀ ਨਾ, ਸਾਡੇ ਨਾ ਉੱਥੇ ਬਗੀਚਾ ਜਿਹਾ ਹੈਗਾ ਸੀਗਾ ਗਲੀ 'ਚ ਬਣਿਆ ਹੋਇਆ ਸੀ, ਉੱਥੇ ਨਾ ਐਵੇਂ ਜਿਹੇ ਵੱਡੇ ਵੱਡੇ ਹੋਇਆ ਕਰਦੇ ਸੀ। ਉਹਦੇ ਵਿੱਚ ਨਾ ਕੋਈ ਅੰਬ ਜਿਹੀ ਦੀ ਟਾਈਪ ਦੇ ਕੁਛ ਹੈਗੇ ਸੀ, ਮੈਨੂੰ ਲੱਗਦਾ ਸੀ ਵੀ ਅੰਬ ਹੁੰਦੇ ਨੇ ਇਹਦੇ ਵਿੱਚ। ਨਹੀਂ, ਉਹਦੇ ਵਿੱਚ ਤਾਂ ਫਿਰ ਉਹ ਅੱਕ ਦੇ ਘੋੜੇ ਨਿਕਲਦੇ ਸੀਗੇ ਵਿੱਚੋਂ। ਡੈਡੀ ਇੱਥੇ ਕੀ ਕਰੀ ਜਾਂਦੇ ਹੋ? ਚੱਲੋ ਬਾਹਰ।
ਹਾਂ, ਮੇਰਾ ਨਾ ਸਿਰ ਬੜਾ ਦਰਦ ਹੋਈ ਜਾਂਦਾ ਅੱਜ।
ਕੰਨ ਹੁਣ ਕੀ ਹੋਈ ਜਾਂਦਾ ਸਿਰ ਦਰਦ? ਕੀ ਹੋ ਗਿਆ? ਬੁਖਾਰ?
ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ।
ਹੈਂ? ਸਿਰ ਦਰਦ ਦੀ ਗੋਲੀ ਲੈ ਲਓ।
ਚਲੋ ਲੈਂਦੇ ਹਾਂ।
ਫਿਰ ਉੱਠੋ ਜਲਦੀ, ਬਾਹਰ ਚੱਲੋ।
ਚਲੋ।
ਆਪਾਂ ਬਣਾਉਂਦੇ ਹਾਂ ਫਿਰ ਵੀਡੀਓ, ਕੁਛ ਨਾ ਕੁਛ ਤਾਂ ਕਰਾਂਗੇ।
ਚਲੋ।
ਹਾਂਜੀ, ਮੰਮੀ ਜੀ ਇੱਥੇ ਕੱਪੜੇ ਮਸ਼ੀਨ 'ਚ ਪਾ ਕੇ ਅੰਦਰ ਚਲੇ ਗਏ ਤੇ ਮੰਮੀ ਨੇ ਮੈਨੂੰ ਬੋਲਿਆ ਬਾਲਟੀਆਂ ਭਰ ਦੇ। ਮੈਂ ਇੱਥੇ ਬਾਲਟੀਆਂ ਬੱਠਲ ਭਰਤੇ, ਕੱਪੜੇ ਧੋਈ ਜਾਂਦੇ ਨੇ ਮੰਮੀ, ਕਿਉਂਕਿ ਕੱਲ੍ਹ ਸਾਡਾ ਕੰਮ ਸਟਾਰਟ ਹੋ ਜਾਣਾ ਤਾਂ ਕੱਲ੍ਹ ਤੋਂ ਭਿੱਜਣੇ ਨਹੀਂ ਗਏ ਸਾਡੇ ਤੋਂ। ਮੰਮੀ ਨੇ ਅੱਜ ਹੀ ਧੋਤੇ। ਹਾਂਜੀ, ਮੰਮੀ ਜੀ ਇੱਥੇ ਕੱਪੜੇ ਸੁਕਾਈ ਜਾਂਦੇ ਨੇ। ਕੀ ਹੋ ਗਿਆ?
ਪ੍ਰੀਤੋ, ਕੀ ਕਰਦੀ ਪਈ ਏ?
ਪੁੱਠਾ ਹੀ ਬੋਲਦਾ ਰਹੇਗਾ ਅੱਠੇ ਟਾਈਮ ਹੀ।
ਤੁਹਾਨੂੰ ਨਹੀਂ ਮਿਲਦਾ।
ਇਹ ਕੀ ਕਰਦੇ ਪਏ ਸੀ ਡੈਡੀ ਹੁਣੇ? ਤੀਸਰੀ ਵਾਰ ਹੋ ਗਿਆ।
ਇਹਨੂੰ ਚਿੜਾਉਣ ਵਾਸਤੇ ਇਹਨੂੰ।
ਕੀ ਕਰਨ ਵਾਸਤੇ?
ਕੀ ਹੋ ਗਿਆ?
ਡਰਾਉਣ ਵਾਸਤੇ?
ਚਿੜਾਉਣ ਵਾਸਤੇ, ਚਿੜਾਉਣ ਵਾਸਤੇ।
ਅੱਛਾ, ਮਤਲਬ ਡਰਾਉਣ ਵਾਸਤੇ।
ਚਿੜਦੀ ਜ਼ਿਆਦਾ ਨਾ ਤਾਂ ਕਰਕੇ।
ਹੁਣ ਇਹ ਚਿੜ ਕੇ ਇਹਨਾਂ ਦੀ ਲੜਾਈ ਹੋਈ ਸੀਗੀ
ਪਹਿਲਾਂ ਵੀ ਥੋੜੀ ਜਿਹੀ।
ਮਿੰਟਾਂ ਮਿੰਟਾਂ ਬਾਅਦ। ਦਾਦੀ ਜੀ ਇੱਥੇ ਚਾਵਲ ਕੱਢ ਕੇ ਲਿਆਂਦੇ ਪਏ ਨੇ। ਅੱਜ ਫਿਰ ਚਾਵਲ ਬਣਨਗੇ ਨਾ? ਰੋਜ਼ ਹੀ ਬਣਦੇ ਨੇ ਵੈਸੇ ਤਾਂ। ਹੁਣ ਛੰਡਣਗੇ ਇਹਨਾਂ ਨੂੰ, ਫਿਰ ਬਣਾਉਣਗੇ, ਫਿਰ ਖਾਵਾਂਗੇ।
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਤੇ ਨਵਦੀਪ ਸੌਂ ਗਈ, ਮਨਪ੍ਰੀਤ ਵੀ ਸੌਂ ਗਈ, ਟਾਈਮ ਹੋ ਗਿਆ ਵਾਹਵਾ। ਲੇਟ ਹੋ ਗਿਆ ਕੁਝ, ਮੈਂ ਦੋਸਤਾਂ ਕੋਲ ਚਲਿਆ ਗਿਆ ਸੀ, ਉੱਥੇ ਟਾਈਮ ਲੱਗ ਗਿਆ। ਚਲੋ, ਅੱਜ ਦਾ ਵਲੌਗ ਕਿਵੇਂ ਲੱਗਿਆ ਤੁਹਾਨੂੰ ਸਾਡਾ? ਜੇ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਮਿਲਦੇ ਹਾਂ ਕੱਲ੍ਹ ਦੇ ਵਲੌਗ 'ਚ। ਬਾਏ।
ਬਾਏ।